Badshah ਨਾਲ ਹੁੰਦੀ ਹੈ ਗੱਲ?
Badshah ਨਾਲ ਬਿਲਕੁਲ ਗੱਲ ਹੁੰਦੀ ਹੈ।
ਇਨ ਟੱਚ ਹੋ?
ਹਾਂਜੀ ਹਾਂਜੀ ਹਾਂ, ਬਿਲਕੁਲ ਰੈਗੂਲਰ ਗੱਲ ਹੁੰਦੀ ਹੈ।
ਰੈਗੂਲਰ ਗੱਲ ਹੁੰਦੀ ਹੈ? ਤੇ ਮੈਂ ਤੁਹਾਨੂੰ ਆਫ ਕੈਮਰਾ ਪੁੱਛ ਰਹੀ ਸੀ ਕਿ Honey Singh ਨਾਲ ਤੁਹਾਡੀ ਗੱਲ ਹੁੰਦੀ ਹੈ? You said ਹਾਂ, ਹਨੀ ਨਾਲ ਗੱਲ।
ਹਨੀ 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 ਭਾਜੀ ਨਾਲ, ਹਨੀ ਵੀਰ ਨਾਲ ਮੇਰੀ ਮੈਸੇਜਿੰਗ ਹੁੰਦੀ ਹੈ। ਜਦੋਂ ਉਹਨਾਂ ਦਾ ਗਾਣਾ ਆਉਂਦਾ, ਮੈਂ ਮੈਸੇਜ ਕਰਦਾ, ਤੇ ਜਦੋਂ ਮੇਰਾ ਗਾਣਾ ਆਉਂਦਾ, ਉਹਨਾਂ ਦਾ ਮੈਸੇਜ ਆਉਂਦਾ। ਇੰਨੀ ਸਾਡੀ ਗੱਲ ਹੁੰਦੀ ਹੈ। ਜ਼ਿੰਦਗੀ 'ਚ ਆਪਾਂ ਦੋ ਵਾਰੀ ਮਿਲੇ ਆ। ਇੱਕ ਵਾਰੀ ਕਿਵੇਂ ਮਿਲੇ ਆ? ਆਪਾਂ ਮਿਲੇ ਆ ਦੋ ਹਜ਼ਾਰ ਤੇਰਾਂ ਚੌਦਾਂ 'ਚ। ਉਹ ਇੱਕ ਸਟੂਡੀਓ ਤੋਂ ਬਾਹਰ ਨਿਕਲ ਰਿਹਾ, ਮੈਂ ਥੱਲੇ ਉਤਰ ਰਿਹਾ, ਸਟੂਡੀਓ 'ਚ ਵੜ ਰਹੇ ਆ। ਇੱਕ ਵਾਰੀ ਤਾਂ ਮਿਲੇ ਆ। ਇੱਕ ਵਾਰੀ ਆਪਾਂ ਕਿਸੇ ਪਾਰਟੀ 'ਚ ਮਿਲੇ ਆ, ਤਾਂ ਮੈਂ ਬੈਠਾ ਸੀਗਾ ਤੇ ਇੰਨੀ ਦੇਰ 'ਚ ਹਨੀ ਭਰਾ ਉਹਦਾ ਉਹ J S L baby ਦੂਰੋਂ ਉਹਨੇ ਕਿਹਾ, ਫਿਰ ਆਪਾਂ ਹੱਗ ਕੀਤੀ ਤੇ ਉਦੋਂ ਫਿਰ ਜ਼ਿਆਦਾ ਮੁਲਾਕਾਤ ਹੋਈ ਨਹੀਂ। ਐਂਡ ਉਸ ਟਾਈਮ we he stayed for five ten minutes. ਇਹ ਦੋ ਸਾਲ ਪੁਰਾਣੀ ਗੱਲ ਹੈ। ਇਹ ਤੋਂ ਲਹਿਦਾ ਆਪਾਂ ਨਹੀਂ ਮਿਲੇ, ਪਰ ਆਪਾਂ ਆਪਣੀ ਰਿਸਪੈਕਟ ਹੈਗੀ ਇੱਕ ਦੂਜੇ ਲਈ। ਤੇ ਸ਼ੁਰੂ ਤੋਂ ਹਨੀ ਨੂੰ ਵੀ ਮਤਲਬ being a music producer, composer, producer, ਜਿਹੜਾ ਹਨੀ ਦਾ ਕੰਮ ਆ, it's amazing, it was amazing ਸ਼ੁਰੂ ਤੋਂ। ਤੇ being a lyricist, Badshah is amazing. ਜਿਹੜੀ ਉਹਦੀ ਲਿਖਾਈ ਹੈ, ਆਪਾਂ ਜਦੋਂ ਕੰਮ ਵੀ ਕੀਤਾ, ਉਹਨੂੰ ਕੁਛ ਆਉਂਦਾ ਹੀ ਨਹੀਂ, ਉਹ ਬੈਠਾ ਸਿਰਫ ਗੱਲ ਲਿਖਦਾ ਹੀ ਰਹਿੰਦਾ।
ਅੱਛਾ, Badshah.
ਹਾਂ ਹਾਂ is crazy ਇਸ ਮਾਮਲੇ 'ਚ।
ਅੱਛਾ, ਇੱਕ ਇੱਕ ਕਾਮਨ ਫਰੈਂਡ ਹੋਣਾ ਕਿੰਨਾ ਕੁ ਫਸਾ ਦਿੰਦਾ ਹੈ ਕਿ ਤੁਸੀਂ ਦੋ ਦੋਸਤਾਂ ਦੇ ਕਾਮਨ ਫਰੈਂਡ ਤੇ ਦੋਨਾਂ ਦੇ ਵਿੱਚ ਕੋਈ ਕੋਲਡ ਵਾਰ ਜੀ ਚੱਲਦੀ ਹੈ?
ਨਹੀਂ, ਮੈਂ it's it's I don't know, ਮੈਂ ਇਹ ਜਿਹਾ ਮੈਂ ਬਹੁਤ ਮਤਲਬ ਫਰੈਂਡ ਫਰੈਂਡ ਵੀ ਨਹੀਂ ਆ।
ਹੁਣ ਤਾਂ ਓਪਨਲੀ ਹੋ ਚੁੱਕੀ ਹੈ।
ਮੈਨੂੰ ਇਹ ਲੱਗਦਾ ਵੀ ਆਪਣੀ ਆਰਟਿਸਟ ਵਾਲੀ ਜਿਹੜੀ ਹੈ ਵਾਈਬ ਹੈ, ਉਸ ਹਿਸਾਬ ਨਾਲ ਆਪਾਂ ਕਿਤੇ ਨਾ ਕਿਤੇ ਹੈਗੇ ਆ ਜੁੜੇ ਹੋਏ। ਵੀ ਇੱਦਾਂ ਨਹੀਂ ਹੈ ਕਿ ਅਸੀਂ ਕਾਫੀ ਪੀਂਦੇ ਆ ਬਹਿ ਕੇ ਇਕੱਠੇ ਰੋਜ਼ ਮਿਲੀ ਜਾਂਦੇ ਆ, ਇੱਦਾਂ ਵੀ ਨਹੀਂ ਹੈ। Badshah ਨਾਲ ਮੈਂ ਕੰਮ ਕੀਤਾ ਸੀ ਤਿੰਨ ਚਾਰ ਸਾਲ ਪਹਿਲਾਂ, ਕਾਫੀ ਆਪਾਂ ਕੰਮ ਕੀਤਾ। ਫਿਰ ਕਿਤੇ ਨਾ ਕਿਤੇ ਆਪਾਂ ਰਾਹ ਸਾਡੇ ਥੋੜ੍ਹੇ ਵੱਖ ਹੋ ਗਏ। ਉਸ ਟਾਈਮ ਮੈਂ ਤਿੰਨ ਚਾਰ ਗਾਣੇ, ਪੰਜ ਗਾਣੇ ਬਣਾਏ ਸੀਗੇ Badshah ਦੇ ਨਾਲ ਮਿਲ ਕੇ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਉਹ ਚਾਰ ਪੰਜ ਗਾਣੇ ਜਿਹੜੇ ਸੀ Badshah ਦੇ, ਇੱਕ ਗਾਣਾ ਮੇਰੇ ਨਾਲ ਵੀ ਬਣਿਆ ਹੋਇਆ ਉਹਦਾ, ਜਿਹੜੇ ਵੀ ਉਹ ਲਿਰਿਕਸ ਸੀ, ਉਹ ਅੱਜ ਤੱਕ ਮੇਰੇ ਕੋਲ ਗਾਣੇ ਪਏ ਆ, ਅੱਜ ਤੱਕ ਉਹ ਲਿਰਿਕਸ ਉਹਨੇ ਕੱਢੇ ਨਹੀਂ।
ਅੱਛਾ।
ਉਹ ਤੋਂ ਬਾਅਦ ਐਟਲੀਸਟ ਉਹਨੇ ਤੀਹ ਚਾਲੀ ਗਾਣੇ ਕੱਢਤੇ ਹੋਣੇ। ਉਹ ਚਾਲੀ ਗਾਣਿਆਂ 'ਚ ਉਹ ਲਿਰਿਕਸ ਅੱਜ ਤੱਕ ਨਹੀਂ ਪਏ। ਜਿਵੇਂ ਮੈਂ ਅੱਜ ਕਿਸੇ ਲਈ ਐਲਬਮ ਬਣਾ ਰਿਹਾ, ਮਿਊਜ਼ਿਕ ਬਣਾਤਾ ਮੈਂ ਉਹਦਾ ਦਸ ਗਾਣਿਆਂ ਦਾ, ਚਾਰ ਸਾਲ ਹੋ ਗਏ, ਠੀਕ ਹੈ, ਉਹ ਬੰਦਾ ਨਹੀਂ ਆ ਰਿਹਾ ਜਾਂ ਨਹੀਂ ਕਰ ਰਿਹਾ ਮੇਰੇ ਨਾਲ ਕੰਮ, ਮੈਂ ਆਫ ਕੋਰਸ ਉਹ ਬੀਟਾਂ ਖਰਾਬ ਥੋੜ੍ਹੀ ਕਰੂੰਗਾ। ਮੈਂ ਜੇ ਤੁਸੀਂ ਮੇਰੇ ਕੋਲ ਗਾਣਾ ਕਰਾਉਣ ਆਏ, ਮੈਂ ਤੁਹਾਨੂੰ ਕਹਿੰਦਾ ਵੀ ਆਹ ਬੀਟਾਂ ਪਈਆਂ, ਆਹ ਕਰ ਲਓ।
ਅੱਗੇ ਬੰਦਾ ਦੇ ਦਿੰਦਾ ਆਪਣਾ ਕੰਮ। ਹੂੰ।
ਪਰ ਉਹਦੇ ਦੇਖ ਲਓ ਵੀ ਉਹ ਲਿਰਿਕਲੀ ਹੀ ਸੋ ਕ੍ਰੇਜ਼ੀ, ਉਹ ਸਟੂਡੀਓ 'ਚ ਵੀ ਉਹਨੇ ਲਿਖੀ ਜਾਣਾ ਬਸ, ਉਹ ਪੈਨ ਪਲੇਨ 'ਚ ਵੀ ਲਿਖੀ ਜਾਂਦਾ, ਜੇ ਕਿਤੇ ਟਰੈਵਲ ਕਰ ਰਿਹਾ ਲਿਖੀ ਜਾਂਦਾ। ਹੀ ਕੀਪਸ ਰਾਈਟਿੰਗ.
ਬਟ ਜਿਹੜੀ ਬਟ ਜਿਹੜੀ ਇਹ ਕ੍ਰੈਡਿਟ ਗੇਮ ਚੱਲ ਗਈ, ਫਲਾਣਾ ਗਾਣਾ ਮੇਰਾ ਹੈ, ਫਲਾਣਾ ਗਾਣਾ ਮੈਂ ਲਿਖਿਆ ਸੀ, ਇੱਕ ਕੋਈ ਤੀਸਰਾ ਬੰਦਾ ਵੀ ਵਿੱਚ ਆ ਗਿਆ ਕਿ ਇਹ ਤਾਂ ਮੈਂ ਲਿਖਿਆ ਸੀ।
ਜਿਹਨੇ ਵੀ ਲਿਖਿਆ ਸੀ ਗਾਣਾ ਸੁਪਰ ਡੁਪਰ ਹਿੱਟ ਹੈ, ਬਸ that's the thing that matters.
ਤੇ ਮੈਨੂੰ ਹੁਣ I don't know ਵੀ ਉਹ ਕੀ ਚੀਜ਼ ਹੈ, ਕੀ ਚੀਜ਼ ਨਹੀਂ ਹੈ। ਟੈਲੈਂਟਡ ਦੋਵੇਂ ਨੇ ਔਰ ਦੋਵੇਂ ਖਤਰਨਾਕ ਟੈਲੈਂਟਡ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।